ਸੋ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆਪ ਸਭ ਦਾ? ਸੋ ਇਹ ਵੀਡੀਓ ਕਿਸੇ ਕਸਟਮਰ ਦੀ ਫਰਮਾਇਸ਼ ਤੇ ਬਣਾਈ ਗਈ। ਕਸਟਮਰ ਦਾ ਫੋਨ ਆਇਆ, ਕਹਿੰਦਾ ਭਾਜੀ ਮੈਨੂੰ ਨਾ ਮਾਰਕੀਟ ਚੋਂ 8 ਕਿਲੋ ਦੀ ਮਸ਼ੀਨ 8000 ਰੁਪਏ ਦੀ ਮਿਲ ਗਈ ਹੈ, ਕੰਪਨੀ ABC ਪਤਾ ਨਹੀਂ ਕਿਹੜੀ ਸੀ, ਪਰ ਮੈਨੂੰ 5 ਦਿਨ ਚੱਲੀ ਹੈ, 5 ਦਿਨ ਬਾਅਦ ਮਸ਼ੀਨ ਖਰਾਬ ਹੋ ਗਈ। ਮੈਂ 3 ਦਿਨ ਤੋਂ ਸਰਵਿਸ ਸੈਂਟਰ ਕਾਲ ਕਰਦਾ ਪਿਆ, ਕੋਈ ਬੰਦਾ ਨਹੀਂ ਆਉਂਦਾ ਪਿਆ ਘਰੇ। ਇਸ ਵੀਡੀਓ 'ਚ ਤੁਹਾਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਰੁਪਈਆ 1000 2000 ਵੱਧ ਖਰਚ ਲਓ, ਵਧੀਆ ਬ੍ਰਾਂਡ ਦੀ ਕੰਪਨੀ ਲੈ ਲਓ ਜਿਹਦਾ ਤੁਹਾਡੇ ਲੋਕਲ ਸ਼ਹਿਰ ਦੇ ਵਿੱਚ ਸਰਵਿਸ ਸੈਂਟਰ ਵੀ ਹੋਏ। ਤਿੰਨ ਤੋਂ ਚਾਰ ਕੰਪਨੀਆਂ ਦੱਸੂੰਗਾ, ਨੀਚੇ ਮੈਂ ਮੈਂਸ਼ਨ ਕਰ ਦਿੰਦਾ, ਉਹਨਾਂ ਦਾ ਹੀ ਪ੍ਰੋਡਕਟ ਖਰੀਦਿਆ ਕਰੋ। ਸਾਡਾ ਕੋਈ ਇਹ ਨਹੀਂ ਕਿ ਹੈਗਾ ਉਹਨਾਂ ਨਾਲ ਲਿੰਕ ਜਾਂ ਆਪਾਂ ਉਸ ਕੰਪਨੀ ਦਾ ਕੰਮ ਕਰਦੇ, ਇਸ ਕਰਕੇ ਆਪਾਂ ਤੁਹਾਨੂੰ ਕਹਿੰਦੇ ਪਏ ਆ, ਇਹ ਤੁਹਾਡੇ ਲਈ ਫਾਇਦੇ ਲਈ ਹੀ ਕਹਿੰਦੇ ਪਏ ਆ ਕਿ 1000 2000 ਰੁਪਏ ਵੱਧ ਖਰਚ ਲਿਓ, ਕਿਉਂਕਿ ਇੱਕ ਵਾਰੀ ਤੁਸੀਂ ਚੀਜ਼ ਲਈ ਆ, 10-15 ਸਾਲ ਤੁਹਾਡੀ ਚੀਜ਼ ਇਹ ਸਾਈਡ ਤੇ ਹੋਈ ਨਹੀਂ, ਤੁਸੀਂ ਦੁਬਾਰਾ ਨਹੀਂ ਲੈਣੀ। ਵਨ ਟਾਈਮ ਇਨਵੈਸਟਮੈਂਟ ਹੁੰਦੀ ਹੈ 1000 2000 ਰੁਪਇਆ। ਨਾ ਵੇਖਿਆ ਕਰੋ, ਹਮੇਸ਼ਾ ਕੰਪਨੀ ਦੀ ਵਧੀਆ ਅਤੇ ਜਿਹਦਾ ਸਰਵਿਸ ਸੈਂਟਰ ਤੁਹਾਡੇ ਸ਼ਹਿਰ ਦੇ ਵਿੱਚ ਔਰ ਜਿਹਦਾ ਬੰਦਾ 24 ਘੰਟੇ ਦੇ ਵਿੱਚ ਵੀ ਤੁਹਾਡੇ ਘਰ ਪਹੁੰਚ ਜਾਏਗਾ ਮਸ਼ੀਨ ਨੂੰ ਠੀਕ ਕਰਨ, ਉਹੀ ਬ੍ਰਾਂਡ ਦੀਆਂ ਚੀਜ਼ਾਂ ਖਰੀਦਿਆ ਕਰੋ। ਸੋ ਸਸਤੀ ਵੇਚ ਕੇ ਚੀਜ਼ ਨਾ ਲਿਆ ਕਰੋ। So thank you.